ਨੌਂ ਤਰੀਕ ਨੂੰ ਮੌੜ ਕਾਂਡ ਹੋਇਆ, ਉਹਦੇ ਵਿਸ਼ੇ 'ਤੇ ਅਸੀਂ ਡੀ ਸਾਹਿਬ ਨੂੰ ਮਿਲਣ ਆਏ ਹਾਂ।
ਮਸਲਾ ਇਹ ਹੈ, ਸਾਡੀ ਲੜਕੀ ਸੀ ਜਿਹੜੀ ਮੌੜ ਮੰਡੀ ਦੀ ਉੱਨੀ ਸਾਲਾਂ ਦੀ, ਉਹਦਾ ਕਿਡਨੈਪ ਕਰਕੇ ਮਰਡਰ ਕਰ ਦਿੱਤਾ ਗਿਆ ਜੀ। ਮੈਡੀਕਲ ਰਿਪੋਰਟ, ਜਿਹਨੂੰ ਆਪਾਂ ਪੋਸਟਮਾਰਟਮ ਰਿਪੋਰਟ ਕਹਿੰਦੇ ਨਹੀਂ, ਉਹ ਤੇ ਸਾਨੂੰ ਬੜਾ ਸ਼ੱਕ ਹੈ ਜੀ ਵੀ ਉਹ ਕਲੀਅਰ ਨਹੀਂ ਕਰ ਰਹੇ ਰਿਪੋਰਟ ਕਿਵੇਂ ਆਈ ਹੈ ਜੀ। ਨਹੀਂ ਤਸੱਲੀ ਜੀ, ਪੁਲਿਸ ਦੀ ਕਾਰਵਾਈ ਤੇ ਭੋਰਾ ਭਰ ਵੀ ਤਸੱਲੀ ਨਹੀਂ ਜੀ। ਕੀ ਕਾਰਨ ਹੈ ਸਾਡੀ ਲੜਕੀ ਨੂੰ ਕਿਉਂ ਮਤਲਬ ਕਿਡਨੈਪ ਕੀਤਾ ਗਿਆ, ਕਿਉਂ ਸਾਡੇ ਮਰਡਰ ਕੀਤਾ ਗਿਆ, ਕਿੰਨੇ ਬੰਦੇ ਇਨਵੋਲਵ ਸੀ, ਹਾਲੇ ਨਹੀਂ ਸਾਨੂੰ ਪਤਾ ਲੱਗਿਆ ਜੀ। ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਹਾਂ ਵੀ ਸਾਨੂੰ ਸੀਬੀਆਈ ਜਾਂਚ ਕਰਾਈ ਜਾਵੇ। ਅਠਤਾਲੀ ਘੰਟੇ ਟਾਈਮ ਦਿੱਤਾ ਹੋਇਆ, ਕੱਲ੍ਹ ਤੋਂ ਅਸੀਂ ਸੜਕਾਂ ਜਾਮ ਕਰਾਂਗੇ ਜੀ, ਚੌਂਕ ਤੇ ਰੋਕਾਂਗੇ ਅਸੀਂ।
ਪਹਿਲਾਂ ਵੀ ਮੋੜ
ਕਿ ਸਾਨੂੰ ਐਂ ਤਾਂ ਪਤਾ ਲੱਗੇ ਵੀ ਕਿਹਦੇ ਨਾਲ, ਕੀ ਤੋਂ ਅਸੀਂ ਇਨਸਾਫ ਮੰਗਦੇ ਹਾਂ, ਕੌਣ ਇਹਦਾ ਦੋਸ਼ੀ ਹੈ। ਸਾਨੂੰ ਹਾਲੇ ਤੱਕ ਉਹੀ ਸਟੋਰੀ ਨਹੀਂ ਪਤਾ ਜੀ।
ਇੱਕ ਸਿੱਟ ਦਾ ਜਿਹੜਾ ਹੈਗਾ ਉਹਨਾਂ ਨੂੰ ਆਦੇਸ਼ ਦਿੱਤੇ ਨੇ, ਜਿਹਦੇ ਵਿੱਚ ਕਿ ਐਸਪੀ ਸਿਟੀ ਨਰਿੰਦਰ ਸਿੰਘ ਜੀ, ਅਨੁਭਵ ਜੈਨ ਜੀ ਮੈਂਬਰ ਹੋਣਗੇ ਤੇ ਉਹਨਾਂ ਦੇ ਨਾਲ ਹੀ ਕਰਨਦੀਪ ਸਿੰਘ ਜੀ ਜਿਹੜਾ ਹੈਗਾ ਉਹ ਸਿੱਟ ਦੇ ਮੈਂਬਰ ਹੋਣਗੇ।
ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਮੋੜ ਮੰਡੀ ਦੀ ਇੱਕ ਲੜਕੀ ਜਿਸ ਨੂੰ ਬੀਤੇ ਦਿਨਾਂ ਦੌਰਾਨ ਅਗਵਾ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਇਸੇ ਮਾਮਲੇ ਦੇ ਵਿੱਚ ਪਰਿਵਾਰ ਹੁਣ ਸਖਤ ਕਾਰਵਾਈ ਤੇ ਇਨਸਾਫ ਦੀ ਮੰਗ ਕਰ ਰਿਹਾ ਹੈ। ਤਾਂ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪਰਿਵਾਰ ਦਾ ਇਹ ਕਹਿਣਾ ਹੈ ਕਿ ਅਸੀਂ ਪੁਲਿਸ ਦੀ ਕਾਰਗੁਜ਼ਾਰੀ ਤੋਂ ਸੰਤੁਸ਼ਟ ਨਹੀਂ ਹਾਂ। ਇਸ ਬਾਬਤ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਪੋਸਟਮਾਰਟਮ ਰਿਪੋਰਟ ਤੇ ਵੀ ਸ਼ੱਕ ਹੈ ਤੇ ਜਿਹੜੇ ਅ, ਮੁਲਜ਼ਮ ਨੇ ਉਹਨਾਂ ਦੇ ਵੱਲੋਂ ਵਾਰ-ਵਾਰ ਬਿਆਨ ਬਦਲੇ ਜਾ ਰਹੇ ਨੇ। ਆਖਰ ਕਾਰਨ ਕੀ ਹੈ, ਕਿਸ ਕਾਰਨ ਲੜਕੀ ਨੂੰ ਅਗਵਾ ਕਰਕੇ ਉਸ ਦਾ ਕਤਲ ਕੀਤਾ ਗਿਆ ਹੈ, ਅਸੀਂ ਇਹ ਕਾਰਨ ਜਾਣਨਾ ਚਾਹੁੰਦੇ ਹਾਂ। ਤੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਇਸੇ ਨੂੰ ਲੈ ਕੇ ਉਹ ਇੱਥੇ ਮੁਲਾਕਾਤ ਕਰਨ ਪਹੁੰਚੇ। ਹਰਜੀਤ ਸਿੰਘ DIG ਬਠਿੰਡਾ ਰੇਂਜ ਨੇ ਵੀ ਕਿਹਾ ਕਿ ਸਾਡੇ ਵੱਲੋਂ ਸਿੱਟ ਬਣਾ ਦਿੱਤੀ ਗਈ ਹੈ ਤਾਂ ਪੂਰੇ ਮਾਮਲੇ ਦੀ ਜਾਂਚ ਹੋਣੀ ਹੈ। ਪਰ ਉੱਥੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਅਸੀਂ ਮੰਗ ਕਰ ਰਹੇ ਹਾਂ ਕਿ ਇਸ ਮਾਮਲੇ 'ਚ ਸੀਬੀਆਈ ਜਾਂਚ ਹੋਵੇ, ਨਹੀਂ ਤਾਂ ਕੱਲ੍ਹ ਤੋਂ ਫਿਰ ਅਸੀਂ ਧਰਨੇ ਪ੍ਰਦਰਸ਼ਨ ਕਰਾਂਗੇ ਤੇ ਸੜਕਾਂ ਨੂੰ ਜਾਮ ਕਰਾਂਗੇ। ਉਧਰ ਇਸ ਮਾਮਲੇ ਦੇ ਵਿੱਚ DIG ਬਠਿੰਡਾ ਰੇਂਜ ਇਹ ਕਹਿ ਰਹੇ ਨੇ ਕਿ SIT ਬਣਾ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਨਾਮ ਹੈ ਜੀ? ਅੱਜ ਬਠਿੰਡੇ ਆਏ ਹੋ, ਕੀ ਵਜ੍ਹਾ ਕੀ ਹੈ?
ਸਰ, ਮੇਰਾ ਨਾਮ ਸੁਮਿਤ ਗੋਇਲ ਹੈ, ਮੈਂ ਚੈਰਿਸ਼ ਗੋਇਲ ਦਾ ਫਾਦਰ ਹਾਂ। ਅਸੀਂ ਇੱਕ ਇਨਸਾਫ ਲਈ ਆਏ ਹਾਂ, ਜੋ ਆਪਣੇ ਨੌਂ ਤਰੀਕ ਨੂੰ ਮੌੜ ਕਾਂਡ ਹੋਇਆ, ਉਹਦੇ ਵਿਸ਼ੇ 'ਤੇ ਅਸੀਂ ਡੀ ਸਾਹਿਬ ਨੂੰ ਮਿਲਣ ਆਏ ਹਾਂ। ਉਹਦੇ ਲਈ ਸਾਡੇ ਅੰਕਲ ਤੁਹਾਨੂੰ ਸਾਰੀ ਗੱਲ ਦੱਸ ਦੇਣਾ।
ਤੁਹਾਡਾ ਕੀ ਮਸਲਾ ਤੁਹਾਡਾ ਜਿਹੜਾ ਤੁਸੀਂ ਅੱਜ ਅਫਸਰ?
ਮੇਰਾ ਨਾਮ ਸੁਸ਼ੀਲ ਕੁਮਾਰ ਗਰਗ ਹੈ ਜੀ, ਮੌੜ ਮੰਡੀ ਤੋਂ ਜੀ। ਮਸਲਾ ਇਹ ਹੈ, ਸਾਡੀ ਲੜਕੀ ਸੀ ਜਿਹੜੀ ਮੌੜ ਮੰਡੀ ਦੀ ਉੱਨੀ ਸਾਲਾਂ ਦੀ, ਉਹਦਾ ਕਿਡਨੈਪ ਕਰਕੇ ਮਰਡਰ ਕਰ ਦਿੱਤਾ ਗਿਆ ਜੀ। ਉਹਦੇ ਸੰਬੰਧ ਵਿੱਚ ਰੋਸ ਪ੍ਰਦਰਸ਼ਨ ਹੋਏ, ਧਰਨੇ ਵੀ ਹੋਏ, ਬਟ ਸਾਡੇ ਪੱਲੇ ਪੁਲਿਸ ਨੇ ਹਲੇ ਕੁਝ ਨਹੀਂ ਪਾਇਆ ਜੀ।
ਨਹੀਂ, ਪੁਲਿਸ ਨੇ ਗ੍ਰਿਫਤਾਰ ਕਰ ਲਏ ਸੀ ਦੋਸ਼ੀ?
ਗ੍ਰਿਫਤਾਰ ਕਰ ਲਈ। ਜਿਹੜੀ ਮੈਡੀਕਲ ਰਿਪੋਰਟ, ਜਿਹਨੂੰ ਆਪਾਂ ਪੋਸਟਮਾਰਟਮ ਰਿਪੋਰਟ ਕਹਿੰਦੇ ਨਹੀਂ, ਉਹ ਤੇ ਸਾਨੂੰ ਬੜਾ ਸ਼ੱਕ ਹੈ ਜੀ ਵੀ ਉਹ ਕਲੀਅਰ ਨਹੀਂ ਕਰ ਰਹੇ ਰਿਪੋਰਟ ਕਿਵੇਂ ਆਈ ਹੈ ਜੀ।
ਅੱਛਾ, ਨਹੀਂ ਤਾਂ-
ਮੈਂ ਵਿਸਰਾ ਜਿਹੜਾ ਜਾਂਦਾ ਹੁੰਦਾ ਜੀ, ਅਸੀਂ ਉਹ ਸੋਚਦੇ ਹਾਂ ਵੀ ਸਿੱਧਾ ਡਾਇਰੈਕਟ ਲੈਬ ਨੂੰ ਜਾਣਾ ਚਾਹੀਦਾ, ਨਾ ਕਿ ਪੁਲਿਸ ਸਟੇਸ਼ਨ ਮੋੜ ਨੂੰ ਜਾਣਾ ਚਾਹੀਦਾ ਸੀਗਾ ਜੀ।
ਅੱਛਾ।
ਸਾਨੂੰ ਉਹਤੇ ਵੀ ਸਾਨੂੰ ਡਾਊਟ ਪਈ ਜਾਂਦਾ ਵੀ ਪੁਲਿਸ ਪੁਲਿਸ ਨੇ ਵੀ ਵਧੀਆ ਨਹੀਂ ਕੀਤਾ ਕੰਮ।
ਤੇ ਪੁਲਿਸ ਤੇ ਜਿਹੜੀ ਕਾਰਵਾਈ ਕੀਤੀ, ਉਹ ਤੇ ਤੁਹਾਨੂੰ ਤਸੱਲੀ ਨਹੀਂ ਹੈ?
ਨਹੀਂ ਤਸੱਲੀ ਜੀ, ਪੁਲਿਸ ਦੀ ਕਾਰਵਾਈ ਤੇ ਭੋਰਾ ਭਰ ਵੀ ਤਸੱਲੀ ਨਹੀਂ।
ਕੀ ਮੰਗ ਹੈ?
ਦੋਸ਼ੀਆਂ ਦੇ ਤਾਂ ਹੌਸਲੇ ਹਾਲੇ ਵੀ ਬੁਲੰਦ ਨੇ। ਇੱਕ ਪੁਲਿਸ ਦੀ ਕਾਰਵਾਈ ਤੇ ਇਸ ਤਰ੍ਹਾਂ ਲੱਗਦਾ ਜਿਵੇਂ ਰਿਕਵਰੀ ਵਾਸਤੇ ਲੈ ਕੇ ਗਿਆ ਪੁਲਿਸ, ਤਾਂ ਹਜੂਮ ਉੱਥੇ ਪੰਜ ਸੌ ਬੰਦਾ ਸੀਗਾ ਜੀ। ਉੱਥੇ ਕੁਝ ਵੀ ਮਿਸਹੈਪਨਿੰਗ ਹੋ ਸਕਦੀ ਸੀਗੀ ਵੀ ਉਹਨਾਂ ਨੂੰ ਕੀ ਸੀਕ੍ਰੇਟ ਤੌਰ ਤੇ ਨਹੀਂ ਲਿਆ ਜਾ ਉੱਥੇ ਜਾ ਸਕਦਾ ਸੀਗਾ ਜੀ।
ਅੱਛਾ, ਤੁਹਾਨੂੰ ਕੀ ਲੱਗਦਾ ਕਿੰਨੇ ਕੁ ਇਨਵੋਲਵ ਨੇ ਇਸ ਮਾਮਲੇ ਨੂੰ?
ਨਹੀਂ, ਇਨਵੋਲਵ ਤਾਂ ਜਿਹੜੇ ਹੈਗੇ ਠੀਕ ਹੈ ਜੀ, ਰਿਐਲਿਟੀ ਨਹੀਂ ਸਮਝ ਆ ਰਹੀ ਸਾਹਮਣੇ ਵੀ ਕੋਈ ਕੁਝ ਬਿਆਨ ਦੇ ਰਿਹਾ ਮੁਜਰਮ, ਕੋਈ ਕੁਝ ਬਿਆਨ ਦੇ ਰਿਹਾ ਹੈ, ਸੱਚਾਈ ਸਾਹਮਣੇ ਨਹੀਂ ਆ ਰਹੀ ਹਲਦੀ।
ਹੁਣ ਤੁਸੀਂ ਐਸਪੀ ਸਾਹਿਬ
ਤੁਸੀਂ ਕਾ- ਕਾਰਨ ਜਾਣਨਾ ਚਾਹੁੰਦੇ ਹੋ ਵੀ ਕਾਰਨ ਕੀ ਹੈ?
ਮ- ਹਾਂਜੀ, ਕੀ ਕਾਰਨ ਹੈ ਸਾਡੀ ਲੜਕੀ ਨੂੰ ਕਿਉਂ ਮਤਲਬ ਕਿਡਨੈਪ ਕੀਤਾ ਗਿਆ, ਕਿਉਂ ਸਾਡੇ ਮਰਡਰ ਕੀਤਾ ਗਿਆ, ਕਿੰਨੇ ਬੰਦੇ ਇਨਵੋਲਵ ਸੀ, ਹਾਲੇ ਨਹੀਂ ਸਾਨੂੰ ਪਤਾ ਲੱਗਿਆ ਜੀ।
ਕੀ ਹੁਣ ਪ੍ਰਸ਼ਾਸਨ ਨੇ ਤੁਹਾਨੂੰ ਕਿਹੋ ਜਿਹਾ ਭਰੋਸਾ ਦਿੱਤਾ ਹੈ?
ਅਸੀਂ DIG ਸਾਹਿਬ ਨੂੰ ਮਿਲਣਾ ਹੈ, ਐਸਪੀ ਸਾਹਿਬ ਸਾਨੂੰ ਬੁਲਾਇਆ ਸੀਗਾ ਨਰਿੰਦਰ ਸਿੰਘ ਨੇ, ਉਹਨਾਂ ਨੇ ਪੂਰਾ ਭਰੋਸਾ ਦਿੱਤਾ ਜੀ, ਪਰ ਹਾਲੇ ਸਾਨੂੰ ਅਹ, ਜਿੰਨਾ ਤੱਕ ਸਾਡੀ ਜਿਹੜੀ ਸਤਾਰਾਂ ਮੈਂਬਰੀ ਕਮੇਟੀ ਬਣੀ ਹੈ, ਉਹਨੂੰ ਅਸੀਂ ਕਿਸੇ ਤ- ਤਰੀਕੇ ਨਾਲ ਵਿਸ਼ਵਾਸ ਨਹੀਂ ਦਿਵਾ ਸਕਦੇ, ਅਸੀਂ ਕੁਝ ਨਹੀਂ ਬਿਆਨ ਦੇ ਸਕਦੇ।
ਤੁਹਾਨੂੰ ਕੀ ਲੱਗਦਾ, ਪਰਿਵਾਰ ਮੈਂਬਰਾਂ ਨੂੰ ਕੀ ਲੱਗਦਾ, ਕੀ ਕਾਰਨ ਹੋ ਸਕਦਾ?
ਸਾਨੂੰ ਤਾਂ ਕੁਝ ਨਹੀਂ ਲੱਗਦਾ। ਸਾਡੀ ਬੱਚੀ ਨੂੰ ਬਰਗਲਾ ਕੇ ਅਹ, ਜਦੋਂ ਕਿ ਉਹਦਾ ਫਾਦਰ ਤੇ ਲੜਕੇ ਦਾ ਫਾਦਰ ਦੋਨੇ ਖਾਟੂ ਜੀ ਗਏ ਹੋਏ ਨੇ, ਉਹਨਾਂ ਨੂੰ ਇਸ ਇ- ਇਸ ਆੜ ਦੇ ਵਿੱਚ ਲੈ ਗਏ, ਬੱਚੀ ਨੂੰ ਉੱਥੋਂ ਲਿਆਂਦਾ ਚੰਡੀਗੜ੍ਹ ਤੋਂ, ਪਤਾ ਨਹੀਂ ਕੀ ਕੁਛ ਕੀਤਾ।
ਜਿਵੇਂ ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਆ, ਪਹਿਲਾਂ ਵੀ ਤੁਸੀਂ ਕਿਹਾ ਵੀ ਸਾਨੂੰ ਵਿਸ਼ਵਾਸ ਨਹੀਂ, ਜੇ ਤੁਹਾਡੀ ਤਸੱਲੀ ਨਾ ਹੋਈ ਕੋਈ ਅਗਲਾ ਪਲੈਨਿੰਗ ਹੋਏ?
ਅਸੀਂ ਸੀਬੀਆਈ ਦੀ ਜਾਂਚ ਦੀ ਮੰਗ ਕਰ ਰਹੇ ਹਾਂ ਵੀ ਸਾਨੂੰ ਸੀਬੀਆਈ ਜਾਂਚ ਕਰਾਈ ਜਾਵੇ। ਅੜਤਾਲੀ ਘੰਟੇ ਟਾਈਮ ਦਿੱਤਾ ਹੋਇਆ ਕੱਲ੍ਹ ਤੋਂ ਅਸੀਂ, ਨਹੀਂ ਉਸ ਤੋਂ ਬਾਅਦ ਫਿਰ ਅਸੀਂ ਅਗਲਾ ਸਟੈਪ ਲਵਾਂਗੇ, ਮੌੜ ਮੰਡੀ ਦੇ ਵਿੱਚ ਅਹ, ਸੜਕਾਂ ਜਾਮ ਕਰਾਂਗੇ ਜੀ, ਚੌਂਕ ਤੇ ਰੋਕਾਂਗੇ ਅਸੀਂ।
ਤੁਸੀਂ ਪਹਿਲਾਂ ਵੀ ਮੋੜ ਮੰਡੀ ਬੰਦ ਕੀਤੀ ਸੀ ਇਨਸਾਫ ਲਈ, ਤੇ ਹੁਣ ਕੋਈ ਧਰਨਾ ਦਿੱਤਾ ਹੋਇਆ ਅਣਮਿੱਥੇ ਸਮੇਂ?
ਹਾਂਜੀ ਹਾਂਜੀ। ਨਹੀਂ, ਅਸੀਂ ਕੱਲ੍ਹ ਅਸੀਂ ਇੱਕ ਛੋਟਾ ਜਿਹਾ ਅਲਟੀਮੇਟਮ ਦਿੱਤਾ ਸੀਗਾ। ਅੱਜ ਪੰਜ ਵਜੇ ਇੱਕ ਪੁਤਲਾ ਫੂਕਣਾ ਜੀ ਪੰਜਾਬ ਸਰਕਾਰ ਦਾ ਜੀ ਮੌੜ ਦੇ ਵਿੱਚ, ਰੋਸ ਪ੍ਰਦਰਸ਼ਨ ਕਰਕੇ। ਉਹਦੇ ਵਿੱਚ ਬੱਚੇ ਬੱਚੇ ਬਜ਼ੁਰਗ ਸਭ ਸ਼ਾਮਲ ਹੋਣਗੇ, ਲੇਡੀਜ਼, ਕੁੜੀਆਂ ਸਭ ਸ਼ਾਮਲ ਹੋਣਗੀਆਂ ਜੀ।
ਅੱਛਾ, ਉੱਥੋਂ ਦੇ ਜਿਹੜੇ ਵਿਧਾਇਕ ਤੁਹਾਨੂੰ ਮਿਲਣ ਆਏ, ਕੋਈ ਦੁੱਖ ਪ੍ਰਗਟ ਕੀਤਾ ਉਹਨਾਂ ਨੇ?
ਨਹੀਂ ਆਏ ਜੀ।
ਕੋਈ ਅਲਟੀਮੇਟ ਦਿੱਤਾ ਸਰਕਾਰ ਨੂੰ, ਕੋਈ ਮੰਡੀ ਬੰਦ ਕਰੋਗੇ, ਕੋਈ ਦੋ ਦਿਨ ਦਾ ਜਾਂ ਤਿੰਨ?
ਅਸੀਂ ਅੜਤਾਲੀ ਘੰਟਿਆਂ ਦਾ ਅਲਟੀਮੇਟਮ ਸਰਕਾਰ ਨੂੰ ਨਹੀਂ ਦਿੱਤਾ ਸੀ, ਪੁਲਿਸ ਸਟੇਸ਼ਨ ਮੌੜ ਨੂੰ ਦਿੱਤਾ ਕੱਲ੍ਹ ਜੀ, ਵੀ ਕੱਲ੍ਹ ਅੜਤਾਲੀ ਘੰਟੇ ਪੂਰੇ ਹੋ ਜਾਣਗੇ, ਫਿਰ ਉਸ ਤੋਂ ਬਾਅਦ ਅਗਲਾ ਐਕਸ਼ਨ ਲਵਾਂਗੇ ਜੀ।
ਕੀ ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਅਭੀ ਬੰਸਲ ਨਾਮ ਹੈ ਜੀ, ਭੁੱਚੋ ਮੰਡੀ ਦਾ। ਸਾਡਾ ਤਾਂ ਜੀ ਮੇਨ ਤਾਂ ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਲੱਗੇ ਵੀ ਸਾਡੀ ਲੜਕੀ ਨਾਲ ਹੋਇਆ ਕੀ ਹੈ। ਸਭ ਤੋਂ ਪਹਿਲਾ ਸਵਾਲ ਸਾਡਾ ਪੁਲਿਸ ਨੂੰ ਆਏ, ਤਾਂ ਕਿ ਸਾਨੂੰ ਐਂ ਤਾਂ ਪਤਾ ਲੱਗੇ ਵੀ ਕਿਹਦੇ ਨਾਲ, ਕੀ ਤੋਂ ਅਸੀਂ ਇਨਸਾਫ ਮੰਗਦੇ ਹਾਂ, ਕੌਣ ਇਹਦਾ ਦੋਸ਼ੀ ਹੈ। ਸਾਨੂੰ ਹਾਲੇ ਤੱਕ ਉਹੀ ਸਟੋਰੀ ਨਹੀਂ ਪਤਾ ਜੀ।
ਤਾਂ ਪੁਲਿਸ ਤੇ ਤਸੱਲੀ ਕਿਉਂ ਨਹੀਂ? ਜਿਵੇਂ ਪੁਲਿਸ ਨੇ ਅਰੈਸਟ ਵੀ ਕਰ ਲਏ ਆ ਬੰਦੇ, ਉਹਨਾਂ ਦੇ ਖਿਲਾਫ ਮਾਮਲਾ ਵੀ।
ਸਰ, ਸਾਰੇ ਅਰੈਸਟ ਵੀ ਨਹੀਂ ਕੀਤੇ, ਕੋਈ ਇੱਕ ਅੱਧਾ ਹਲੇ ਮਿਸਿੰਗ ਵੀ ਹੈ ਕਹਿੰਦੇ ਹੈਗੇ। ਪੁਲਿਸ ਪ੍ਰਸ਼ਾਸਨ ਚਾਹੇ ਤਾਂ ਮਿਸਿੰਗ ਕੋਈ ਰਹਿ ਜੇ ਇੰਨੇ ਦਿਨਾਂ ਚੋਂ ਵੀ ਇਹੋ ਜਿਹੇ ਕੇਸ 'ਚ, ਸਾਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਜੀ।
ਅੱਛਾ, ਤੁਹਾਡੇ ਵੱਲੋਂ ਤਾਂ ਥਾਣੇ ਦਾ ਵੀ ਘਿਰਾਓ ਕੀਤਾ ਗਿਆ ਸੀਗਾ, ਕੀ ਕਾਰਨ ਕੀ ਸੀਗਾ ਉਹ?
ਬਿਲਕੁਲ ਜੀ। ਸਰ, ਕਿਹੜਾ ਆਪ ਤਾਂ ਗਿਆਰਾਂ ਤਰੀਕ ਨੂੰ ਅਸੀਂ ਉਹਨਾਂ ਕੋਲ ਗਏ ਹਾਂ, ਜਦੋਂ ਸਾਨੂੰ ਕੋਈ ਪ- ਨਹੀਂ ਸਮਝ ਆਈ ਵੀ ਸਾਡੀ ਲੜਕੀ ਮਿਸਿੰਗ ਹੈ। ਬਾਰਾਂ ਤਰੀਕ ਤੱਕ ਤਾਂ ਜੇ ਸ- ਅਸੀਂ ਘਿਰਾਵ ਨਾ ਕਰਦੇ, ਉੱਥੇ ਨਾ ਬੈਠਦੇ, ਸਾਡੀ ਬੋਡੀ ਨਹੀਂ ਰਿਕਵਰ ਹੋਣੀ, ਸਾਨੂੰ ਐਂ ਲੱਗਦਾ।
ਅੱਛਾ, ਜਾਣਦੇ ਨੇ ਕਿ ਅਹ, ਪਹਿਲਾਂ ਕੋਈ ਰਿਲੇਸ਼ਨ ਹੈ ਕਿ ਉਸ ਜਿ- ਜਿਨ੍ਹਾਂ ਨੇ ਮਰਡਰ ਕੀਤਾ ਹੈ ਤੁਹਾਨੂੰ?
ਸਰ, ਫਰੈਂਡ ਸੀਗੇ, ਮੋ- ਮੰਡੀ ਦੇ ਵਿੱਚ ਇੱਕ ਗਲੀ ਛੱਡ ਕੇ ਉਹਨਾਂ ਦਾ ਘਰ ਹੈਗਾ, ਤਾਂ ਕਰਕੇ ਸਾਰੀ ਮੰਡੀ ਛੋਟੀ ਮੰਡੀ ਹੈ, ਸਾਰੇ ਇੱਕ ਦੂਸਰੇ ਨੂੰ ਜਾਣਦੇ ਹੀ ਹੁੰਦੇ ਆ ਜੀ।
ਐਸਐਸਪੀ ਸਾਹਿਬ ਉੱਥੇ ਪਹੁੰਚੇ ਸੀਗੇ ਅੱਜ, ਕਿਹਨੂੰ ਮਿਲਣ ਆਏ ਹੋ ਤੇ ਕਿਸ ਤਰ੍ਹਾਂ ਦੀ ਪ੍ਰਸ਼ਾਸਨ ਨਾਲ ਤੁਹਾਡਾ?
ਐਸਐਸਪੀ ਸਾਹਿਬ ਤਾਂ ਹੀ ਛੁੱਟੀ ਤੇ ਨੇਗੇ ਉੱਦੇ ਦੇ ਐਡੇ ਕੇਸ ਦੇ ਵਿੱਚ ਵੀ। ਚਲੋ ਉਹ ਤਾਂ ਉਹਨਾਂ ਦਾ ਸਿਸਟਮ ਜੋ ਵੀ ਹੈ।
ਜਿਵੇਂ ਤੁਸੀਂ ਬੇਵਿਸ਼ਵਾਸੀ ਪ੍ਰਗਟ ਕਰ ਰਹੇ ਹੋ, ਤੁਹਾਡੀ ਅਗਲੀ ਡਿਮਾਂਡ ਕੀ ਹੈ?
ਸਰ, ਡਿਮਾਂਡ ਤਾਂ ਆਹ ਹੈ ਜੀ ਵੀ ਸਾਡੇ ਕੋਲ ਐਟਲੀਸਟ ਇੰਨੇ ਦਿਨਾਂ 'ਚ ਪੁਲਿਸ ਸਾਨੂੰ ਆ ਤਾਂ ਪੁੱਛ ਕੇ ਉਹਨਾਂ ਤੋਂ, ਦੋਸ਼ੀਆਂ ਤੋਂ ਦੱਸੇ ਵੀ ਕੀਤਾ ਕੀ ਹੈ ਉਹਨਾਂ ਨੇ। ਉਹੀ ਨਹੀਂ ਉਹ ਸਟੋਰੀ ਕਲੀਅਰ ਕਰ ਪਾ ਰਹੇ ਹਾਲੇ ਤੱਕ।